Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣੀ ਅੱਜ ਜਿਹੜੀ ਕਣਕ ਹੈ, ਤਕਰੀਬਨ ਬਾਈ ਆਪਾਂ 3 ਨਵੰਬਰ ਦੀ ਬੀਜੀ ਵੀ ਹੈ ਤੇ 3 ਦਸੰਬਰ ਨੂੰ ਇਹਨੇ 1 ਮਹੀਨੇ ਦੀ ਹੋ ਜਾਣਾ। ਤੇ ਉਹਦੇ ਤੋਂ ਬਾਅਦ ਜਿਹੜੀ ਆਪਾਂ ਪਾਣੀ ਦਾ ਇਹਦੇ ਤੇ ਹਿਸਾਬ ਕਿਤਾਬ ਕਰ ਦੇਣਾ ਸ਼ੁਰੂ, ਪਹਿਲਾ ਪਾਣੀ ਆਪਾਂ ਲਾਵਾਂਗੇ। ਉਸੇ ਦੇ ਰਿਲੇਟਡ ਅੱਜ ਆਪਾਂ ਜਿਹੜੀ ਵੀਡੀਓ ਲੱਗੇ ਆ ਬਣਾਉਣ, ਵੀ ਕਈ ਭਰਾਵਾਂ ਨੂੰ ਦੱਸਣਾ ਜ਼ਰੂਰੀ ਹੋ ਜਾਂਦਾ ਵੀ ਜਿਹੜਾ ਕਣਕ ਤੇ ਪਹਿਲੇ ਪਾਣੀ ਦਾ ਸਹੀ ਸਮਾਂ ਕਿਹੜਾ। ਬਹੁਤ ਬੰਦੇ ਸੋਚਦੇ ਵੀ ਯਾਰ ਪਹਿਲਾ ਪਾਣੀ ਆਪਾਂ ਕਿੰਨੇ ਦਿਨ ਤੇ ਲਾਈਏ। ਹਰੇਕ ਬੰਦੇ ਦਾ ਇਹ ਆ ਵੀ ਬੰਦਾ ਨਾਰਮਲੀ ਕਹਿ ਦਿੰਦਾ ਯਾਰ ਘੱਟੋ ਘੱਟ ਬਾਈ ਮਹੀਨੇ ਕੁ 'ਚ ਤਾਂ ਲਾਉਣਾ ਚਾਹੀਦਾ, ਹਨਾ। ਉਹ ਵੀ ਗੱਲ ਸਹੀ ਹੈ, ਪਰ ਜਿਹੜਾ ਪਹਿਲਾ ਪਾਣੀ ਹੈ ਉਹ ਪਹਿਲਾਂ ਆਪਾਂ ਦੇਖਣਾ ਵੀ ਆਪਣਾ ਜਿਹੜਾ ਬਿਜਾਈ ਦਾ ਸਮਾਂ ਕੀ ਸੀ। ਜੇ ਤਾਂ ਆਪਾਂ ਅਕਤੂਬਰ ਦੇ ਵਿੱਚ ਕਣਕ ਬੀਜੀ ਆ, ਫਿਰ ਤਾਂ ਪਾਣੀ ਜਿਹੜਾ ਆਪਾਂ ਨੂੰ ਘੱਟੋ ਘੱਟ 25 ਤੋਂ 27 ਦਿਨ ਦੇ ਵਿੱਚ ਵਿੱਚ ਜਿਹੜਾ ਆਪਣੀ ਫਸਲ ਨੂੰ ਲਾ ਦੇਣਾ ਚਾਹੀਦਾ, ਜੇ ਆਪਣੀ ਬਿਜਾਈ ਜਿਹੜੀ ਅਕਤੂਬਰ ਦੀ ਆ। ਜੇ ਆਪਾਂ ਕਣਕ ਬੀਜੀ ਆ ਨਵੰਬਰ ਦੇ ਵਿੱਚ, ਇਸ ਵਾਰ ਜ਼ਿਆਦਾਤਰ ਕਣਕਾਂ ਜਿਹੜੀਆਂ ਝੋਨੇ ਲੇਟ ਹੋਣ ਕਰਕੇ ਨਵੰਬਰ ਦੇ ਵਿੱਚ ਬੀਜੀਆਂ ਤੇ ਹਲੇ ਤੱਕ ਜਿਹੜੀ ਬਿਜਾਈ ਚੱਲੀ ਜਾਂਦੀ ਹੈ। ਨਵੰਬਰ ਦੇ ਵਿੱਚ ਬੀਜੀਆਂ ਕਣਕਾਂ ਨੂੰ ਪਾਣੀ ਘੱਟੋ ਘੱਟ 30 ਤੋਂ 35 ਦਿਨ ਦੇ ਵਿੱਚ, 35 ਤੋਂ ਵੀ ਜੇ ਉਹ 2-4 ਦਿਨ ਉੱਪਰ ਥੱਲੇ ਹੁੰਦੇ ਆ, ਉਹਦੇ ਕੋਈ ਫਰਕ ਨਹੀਂ ਪੈਂਦਾ, ਪਰ ਘੱਟੋ ਘੱਟ ਨਵੰਬਰ ਵਾਲੀਆਂ ਕਣਕਾਂ ਨੂੰ ਪਾਣੀ ਜਿਹੜਾ 30 ਤੋਂ 35 ਦਿਨ ਦੇ ਵਿੱਚ ਵਿੱਚ ਹੀ ਲਾਓ। 2 ਦਿਨ ਹੋਰ ਤੁਸੀਂ ਲੇਟ ਕਰ ਸਕਦੇ ਆ, ਉਹ 'ਚ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਤੇ ਦੂਜੀ ਗੱਲ ਨਾਲ ਹੀ ਕਰੀਏ ਵੀ ਜਿਹੜੇ ਇਸ ਵਾਰ ਕਣਕ ਬੀਜਦੀ ਸਾਰ ਗੁੱਲੀ ਡੰਡੇ ਦੀਆਂ ਸਪਰੇਆਂ ਕਰੀਆਂ ਉਹਨਾਂ ਨੇ, ਗੁੱਲੀ ਡੰਡੇ ਦਾ ਤਾਂ ਚਲੋ ਨੁਕਸਾਨ ਕਰਨਾ ਹੀ ਕਰਨਾ, ਨਾਲ ਜਿਹੜਾ ਆਪਾਂ ਅਗੇਤਾ ਪਾਣੀ ਲਾ ਕੇ ਆਪਣੇ ਭਰਾ ਜਿਹੜਾ ਨੁਕਸਾਨ ਕਰ ਰਹੇ ਆ। ਮੈਂ ਬਹੁਤ ਬੰਦੇ ਦੇਖੇ ਮੇਰੇ ਜਿਹੜੇ ਟੱਚ ਦੇ ਵਿੱਚ ਵੀ ਬੰਦੇ ਆ ਵੀ ਉਹਨਾਂ ਨੇ ਜਿਹੜਾ ਪਾਣੀ ਹੈ, ਕਈਆਂ ਨੇ ਤਾਂ 18-19 ਦਿਨ ਤੇ ਜਿਹੜਾ ਆਪਣੀ ਫਸਲ ਨੂੰ ਪਾਣੀ ਸ਼ੁਰੂ ਕਰਤਾ, ਵੀ ਕਹਿੰਦੇ ਆ ਵੀ ਸਾਨੂੰ ਜਿਹੜਾ ਦੁਕਾਨ ਵਾਲੇ ਨੇ ਕਿਹਾ, ਕੰਪਨੀ ਤਾਂ ਚਲੋ ਡਾਇਰੈਕਟ ਬੰਦੇ ਕੋਲ ਆਉਂਦੀ ਨਹੀਂ ਹੈ, ਦੁਕਾਨਦਾਰ ਹੀ ਜਿਹੜੀ ਜ਼ਿਮੀਂਦਾਰ ਨੂੰ ਸਲਾਹਾਂ ਦਿੰਦੇ ਆ। ਸੋ ਆਪਾਂ ਵੀ ਉਹਨਾਂ ਨੇ ਸਲਾਹ ਮੰਨ ਕੇ, ਕਿਉਂਕਿ ਉਹਨਾਂ ਨੇ ਦੇਖੋ ਆਪਣਾ ਸੌਦਾ ਵੇਚਣਾ ਹੁੰਦਾ, ਉਹਨਾਂ ਨੇ ਜਿਹੜਾ ਸੌਦਾ ਵੇਚਿਆ ਅਗਲੇ ਨੂੰ ਉਹਦੇ ਰਿਜ਼ਲਟ ਤੱਕ ਮਤਲਬ ਹੁੰਦਾ ਵੀ ਰਿਜ਼ਲਟ ਮਿਲ ਜਾਵੇ, ਬੇਸ਼ੱਕ ਚਾਹੇ ਅਗਲੇ ਦੀ ਜਿਹੜੀ ਫਸਲ ਹੈ ਫਸਲ ਦਾ ਨੁਕਸਾਨ ਹੋ ਜਾਵੇ। ਨੁਕਸਾਨ ਦੇਖੋ ਅਗਲੇ ਨੇ ਗੁੱਲੀ ਡੰਡੇ ਦੀ ਜ਼ਿੰਮੇਵਾਰੀ ਕਰਨੀ ਵੀ ਤੁਹਾਡੇ ਖੇਤ ਦੇ ਵਿੱਚ ਜਿਹੜਾ ਗੁੱਲੀ ਡੰਡੇ ਦਾ ਕੰਟਰੋਲ ਹੋਇਆ, ਉਹਨਾਂ ਨੂੰ ਕਣਕ ਨਾਲ ਕੋਈ ਮਤਲਬ ਨਹੀਂ। ਸੋ ਜਿਨ੍ਹਾਂ ਭਰਾਵਾਂ ਨੇ ਜਿਹੜੀ ਗੁੱਲੀ ਡੰਡੇ ਦੀ ਸਪਰੇਅ ਕਰੀ ਹੈ, ਜਿਹਦੇ ਵਿੱਚ ਬਹੁਤ ਟੈਕਨੀਕਲ ਆਉਂਦੇ ਆ, ਕਈ ਬ੍ਰਾਂਡ ਵੀ ਆਉਂਦੇ ਆ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਕਿਉਂਕਿ ਆਪਣਾ ਮਕਸਦ ਨਹੀਂ ਹੈਗਾ ਵੀ ਆਪਾਂ ਵੀਡੀਓ ਦੇ ਵਿੱਚ ਕਿਸੇ ਦੀ ਬਦਨਾਮੀ ਕਰੀਏ। ਉਹ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਹੜੀ ਆਪਾਂ ਨਾਲ ਦੀ ਨਾਲ ਸਪਰੇਅ ਕਰਦੇ ਹਾਂ ਕਣਕ ਬੀਜ ਕੇ, ਉਹ ਕਿਹੜੀਆਂ ਕਰਦੇ ਹਾਂ, ਠੀਕ ਹੈ। ਪਰ ਜਿਨ੍ਹਾਂ ਨੇ ਵੀ ਉਹ ਸਪਰੇਆਂ ਕੀਤੀਆਂ, ਉਹ ਮੇਰਾ ਵੀਰ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਤੁਸੀਂ ਪਾਣੀ ਜਿਹੜਾ ਕਈ 15-15 ਦਿਨ ਤੇ ਜਿਹੜੇ ਪਾਣੀ ਲਾਈ ਜਾਂਦੇ, ਉਹਦਾ ਤੁਹਾਡੀ ਫਸਲ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕਣਕ ਦਾ ਹੋਣਾ। ਕਿਉਂਕਿ ਦੇਖੋ ਕਣਕ ਹੈ ਜਿਹੜੀ ਇਸ ਵਾਰ ਜਿਹੜਾ ਜਰਮੀਨੇਸ਼ਨ ਹੈ, ਵੈਸੇ ਹੀ 2-4 ਦਿਨ ਜਿਹੜਾ ਕਣਕ ਬੀਜਣ ਤੋਂ ਲੇਟ ਸਟਾਰਟ ਹੁੰਦਾ, ਉਹ ਲੇਟ ਸਟਾਰਟ ਇਸ ਕਰਕੇ ਹੋਇਆ ਕਿਉਂਕਿ ਜਿਹੜੀ ਪਹਿਲਾਂ ਠੰਡ ਪਈ ਆ 5-6 ਦਿਨ, ਧੁੰਦ ਵੀ ਬਹੁਤ ਪਈ, ਉਹਦੇ ਕਰਕੇ ਜਿਹੜਾ ਜਰਮੀਨੇਸ਼ਨ ਆ ਉਹ ਥੋੜ੍ਹਾ ਜਿਹਾ ਪ੍ਰਭਾਵਿਤ ਹੋਇਆ, ਲੇਟ ਸ਼ੁਰੂ ਹੋਇਆ। ਪਰ ਕਣਕਾਂ ਜੰਮੀਆਂ ਬਹੁਤ ਸੋਹਣੀਆਂ, ਤੁਸੀਂ ਦੇਖ ਸਕਦੇ ਵੀ ਆਪਣੇ ਖੇਤ ਐਨ ਪੂਰੇ ਘੈਂਟ ਭਰੇ ਵੇ ਆ ਤੇ ਇੱਕ ਨੰਬਰ ਕਣਕ ਖੜੀ ਹੈ 826 ਵੈਰਾਈਟੀ। ਉਹ ਸਾਹਮਣੇ ਜਿਹੜਾ ਅੱਗੇ ਪਈ ਤੋਂ ਅੱਗੇ ਖੇਤ ਆ ਉਹ 327 ਆ। ਤੇ ਕਣਕਾਂ ਦੇ ਜਰਮੀਨੇਸ਼ਨ ਕਰਕੇ ਆਪਾਂ ਜੇ 15 ਦਿਨ ਦੇ ਵਿੱਚ ਪਾਣੀ ਲਾਉਂਦੇ ਹਾਂ, ਆਪਾਂ 15 ਦਿਨ ਬੀਜਣ ਤੋਂ ਗਿਣ ਲੈਂਦੇ ਹਾਂ, ਇਹ ਨਹੀਂ ਦੇਖਦੇ ਵੀ ਕਣਕ ਨੇ ਜਿਹੜਾ ਜਰਮੀਨੇਸ਼ਨ 4 ਦਿਨ ਲੇਟ ਸਟਾਰਟ ਕਰਿਆ ਤੇ ਜਿਹੜਾ ਆਪਣਾ ਪਾਣੀ ਦਾ ਸਮਾਂ ਉਹ 10 ਦਿਨ ਤੇ ਹੀ ਆ ਕੇ ਮੁੱਕ ਜਾਂਦਾ। ਮੰਨ ਕੇ ਚਲੋ ਵੀ ਆਪਾਂ 10 ਦਿਨ ਬਾਅਦ ਹੀ ਪਾਣੀ ਲਾਈ ਜਾਂਦੇ। ਕਈ ਬੰਦੇ ਜਿਹੜੇ ਕਹਿੰਦੇ ਵੀ ਅਸੀਂ 20 ਦਿਨ ਬਾਅਦ ਪਾਣੀ ਲਾਉਣਾ, ਤੇ 20 ਦਿਨ ਦੇ ਵਿੱਚੋਂ ਜੇ ਆਪਾਂ 3-4 ਦਿਨ ਜਰਮੀਨੇਸ਼ਨ ਦੇ ਮਾਈਨਸ ਕਰ ਦਈਏ ਤਾਂ ਪਿੱਛੇ ਉਹੀ 15-16 ਦਿਨ ਰਹਿ ਜਾਂਦੇ ਆ।
ਤੇ ਫਿਰ ਉੱਥੇ ਵੀ ਜਿਹੜਾ ਨੁਕਸਾਨ ਹੁੰਦਾ। ਸੋ ਤੁਸੀਂ ਜਿਹੜੇ ਗੁੱਲੀ ਡੰਡੇ ਜਿਹੜੇ ਸਪਰੇਆਂ ਕਰੀਆਂ, ਗੁੱਲੀ ਡੰਡੇ ਨੂੰ ਖਾਤਮਾ ਕਰਨ ਦੇ ਨਾਲ ਨਾਲ ਤੁਸੀਂ ਆਪਣੀ ਕਣਕ ਦਾ ਜਿਹੜਾ ਨੁਕਸਾਨ ਨਾ ਕਰ ਲਿਓ। ਉਹਨਾਂ ਵੀਰਾਂ ਨੂੰ ਬੇਨਤੀ ਵੀ ਘੱਟੋ ਘੱਟ ਪਾਣੀ ਤੁਸੀਂ ਜਿਹੜਾ ਸਮਾਂ ਦੇਖ ਕੇ ਲਾਓ। ਪਹਿਲਾਂ ਤਾਂ ਤੁਸੀਂ ਦੇਖੋ ਵੀ ਜਿਹੜੀ ਕਣਕ ਹੈ ਤੁਸੀਂ ਕਿੰਨੀ ਗਿੱਲ ਦੇ ਵਿੱਚ ਬੀਜੀ ਹੈ। ਜੇ ਤਾਂ ਤੁਸੀਂ ਜ਼ਿਆਦਾ ਗਿੱਲ ਦੇ ਵਿੱਚ ਬੀਜੀ ਹੈ ਕਣਕ, ਤੁਹਾਡੇ ਜਿਹੜੇ ਖੇਤ ਹੈ ਉਹ ਜ਼ਿਆਦਾ ਸਮਾਂ ਗਿੱਲ ਰੱਖਦੇ ਆ, ਤਾਂ ਉੱਥੇ ਜਿਹੜਾ ਘੱਟੋ ਘੱਟ ਪਾਣੀ 30 ਦਿਨ ਤੋਂ ਬਾਅਦ ਹੀ ਲਾਓ, ਤਾਂ ਤੁਹਾਨੂੰ ਕਣਕ ਦਾ ਤੁਹਾਨੂੰ ਝਾੜ ਤੇ ਰਿਜ਼ਲਟ ਵਧੀਆ ਮਿਲ ਜਾਣਾ, ਗੁੱਲੀ ਡੰਡੇ ਦਾ ਵੀ ਜਿਹੜਾ ਕੰਟਰੋਲ ਆ ਹੋ ਜਾਣਾ। ਇੱਕ ਦੋ ਦਿਨ ਦੇ ਵਿੱਚ ਜਿਹੜਾ ਗੁੱਲੀ ਡੰਡੇ ਵਾਲੀ ਸਪਰੇਅ ਹੈ, ਜਿਹਨੇ ਜਿੰਨਾ ਕੁ ਕੰਟਰੋਲ ਕਰਨਾ ਉਹਨੇ ਉਨਾ ਹੀ ਕਰਨਾ, ਨਾ ਕਿ ਕੋਈ ਐਦਾਂ ਵੀ ਜੇ ਤੁਸੀਂ ਪਾਣੀ ਅੱਗੇ ਪਿੱਛੇ ਕਰ ਲੂੰਗੇ ਵੀ ਉਹਦੇ ਨਾਲ ਜਿਹੜਾ ਨੁਕਸਾਨ ਹੋਣ ਲੱਗਿਆ, ਉਹਦੇ ਨਾਲ ਆਪਣਾ ਫਸਲ ਦਾ ਨੁਕਸਾਨ ਹੋ ਜਾਂਦਾ। ਪਛੇਤਾ ਪਾਣੀ ਆਪਾਂ ਜਿਹੜਾ ਕਣਕ ਨੂੰ ਬੇਸ਼ੱਕ 4 ਦਿਨ ਲਾ ਲਈਏ, ਪਰ ਜੇ ਅਗੇਤਾ ਪਾਣੀ ਲਾ ਤਾ ਉਹ ਪਛੇਤੇ ਨਾਲੋਂ ਵੀ ਜ਼ਿਆਦਾ ਜਿਹੜਾ ਨੁਕਸਾਨ ਜ਼ਿਆਦਾ ਕਰਦਾ। ਤੇ ਬਾਕੀ ਜਿੱਦਾਂ ਵੀ ਵਾਹਣ ਤੇ ਆਪਣੇ ਤੇ ਜ਼ਿਆਦਾ ਡਿਪੈਂਡ ਕਰਦਾ ਵੀ ਜੇ ਤੁਹਾਡੇ ਹਲਕੇ ਵਾਹਣ ਹੈ, ਰੇਤਲੇ ਵਾਹਣ ਹੈ, ਉੱਥੇ ਤੁਸੀਂ ਪਾਣੀ ਜਿਹੜਾ 20 ਤੋਂ 22 ਦਿਨ ਦੇ ਵਿੱਚ ਵਿੱਚ ਲਾ ਸਕਦੇ। ਜੇ ਤੁਹਾਡੇ ਡਾਕਰ ਵਾਹਣ ਹੈ, ਗਿੱਲ ਜ਼ਿਆਦਾ ਟਾਈਮ ਰੱਖਦੇ ਆ, ਪਹਿਲਾਂ ਤਾਂ ਦੇਖੋ ਗਿੱਲ ਦਾ ਵੀ ਜ਼ਰੂਰੀ ਨਹੀਂ ਹੈਗਾ, ਪਹਿਲਾਂ ਦੇਖੋ ਵੀ ਤੁਸੀਂ ਜਿਹੜਾ ਬਿਜਾਈ ਦਾ ਢੰਗ ਕਿਹੜਾ ਵਰਤਿਆ। ਜੇ ਤੁਸੀਂ ਸੁਪਰ ਸੀਡਰ ਨਾਲ ਕਣਕ ਬੀਜੀ ਹੈ, ਕਿਉਂਕਿ ਸੁਪਰ ਸੀਡਰ ਨਾਲ ਵਿੱਚ ਜਿਹੜੀ ਪਰਾਲੀ ਦੀ ਮਲਚਿੰਗ ਹੋ ਜਾਂਦੀ ਹੈ, ਮਿੱਟੀ 'ਚ ਪਰਾਲੀ ਮਿਲ ਜਾਂਦੀ ਹੈ, ਉਹ ਵੀ ਜਿਹੜੀ ਗਿੱਲ ਨੂੰ ਛੇਤੀ ਸੋਖਦੀ ਹੈ। ਸੁਪਰ ਸੀਡਰ ਵਾਲੀ ਕਣਕ ਨੂੰ ਜਿਹੜਾ ਪਾਣੀ ਤੁਸੀਂ 25 ਤੋਂ 27 ਦਿਨ ਤੇ ਲਾ ਸਕਦੇ ਜੇ, ਕਿਉਂਕਿ ਸੁਪਰ ਸੀਡਰ ਵਾਲੀ ਕਣਕ ਖੇਤ ਨੇ ਛੇਤੀ ਜਿਹੜੀ ਗਿੱਲ ਹੈ ਉਹ ਖਤਮ ਹੋ ਜਾਂਦੀ ਹੈ। ਜੇ ਆਪਣੇ ਹੈਪੀ ਸੀਡਰ ਨਾਲ ਕਣਕ ਬੀਜੀ ਹੈ, ਉੱਥੇ ਤੁਸੀਂ ਪਾਣੀ ਜਿਹੜਾ 2-4 ਦਿਨ ਸੁਪਰ ਸੀਡਰ ਨਾਲੋਂ ਲੇਟ ਕਰ ਸਕਦੇ ਆ। ਜੇ ਤੁਸੀਂ ਮੇਰੇ ਵਾਂਗੂ ਰੌਣੀ ਕਰਕੇ ਖੇਤ ਤਿਆਰ ਕਰਕੇ ਡਰਿੱਲ ਦੇ ਨਾਲ ਕਣਕ ਪੋਰੀ ਹੈ, ਉੱਥੇ ਪਾਣੀ ਜਿਹੜਾ ਤੁਸੀਂ ਘੱਟੋ ਘੱਟ 35 ਦਿਨ ਤੋਂ ਬਾਅਦ ਹੀ ਲਾਉਣਾ। ਆਪਾਂ ਨੇ ਜਿਹੜਾ ਪਾਣੀ ਆਪਣੇ ਖੇਤ ਦੇ ਵਿੱਚ 35 ਦਿਨ ਤੋਂ ਬਾਅਦ ਹੀ ਲਾਉਣਾ। ਤੇ ਜਿਹੜੇ ਆਪਣੇ ਵਾਹਣ ਹੈ, ਨਾ ਤੇ ਆਪਣੇ ਡਾਕਰ ਹੈ ਤੇ ਨਾ ਹੀ ਆਪਣੇ ਰੇਤਲੇ, ਆਪਣੇ ਸਿਓਟੇ ਜਿਹੇ ਮੀਡੀਅਮ ਜਿਹੇ ਕਿਸਮ ਦੇ ਵਾਹਣ ਹੈ ਤੇ ਵਧੀਆ ਵਾਹਣ ਹੈ। ਇੱਥੇ ਆਪਾਂ ਜਿਹੜਾ ਪਾਣੀ ਹੈ ਆਪਣਾ 30 ਤੋਂ 35 ਦਿਨ ਤੋਂ ਬਾਅਦ ਹੀ ਲਾਉਣਾ। ਤੇ ਬਾਕੀ ਤੁਸੀਂ ਵੀ ਆਪਣੇ ਪਹਿਲਾਂ ਦੇਖੋ ਵੀ ਤੁਸੀਂ ਕਣਕ ਹੈ ਜਿਹੜੀ ਕਿਸ ਕੰਡੀਸ਼ਨ ਦੇ ਵਿੱਚ ਬੀਜੀ ਹੈ। ਜੇ ਤੁਸੀਂ ਸੁੱਕੇ ਦੇ ਵਿੱਚ ਘੱਟ ਗਿੱਲ ਦੇ ਵਿੱਚ ਬੀਜੀ ਹੈ, ਉੱਥੇ ਤੁਸੀਂ ਜਿਹੜਾ ਪਾਣੀ ਹੈ 25 ਤੋਂ 27 ਦਿਨ ਦੇ ਵਿੱਚ ਵਿੱਚ ਲਾ ਸਕਦੇ ਆ। ਬਾਕੀ ਜਿਹੜੀਆਂ ਸਪਰੇਆਂ ਦੀ ਆਪਾਂ ਗੱਲ ਕਰੀ ਆ ਵੀ ਉਹਨਾਂ ਦੇ ਮਗਰ ਲੱਗ ਕੇ ਤੁਸੀਂ ਪਾਣੀ 15 15, 16 16 ਦਿਨਾਂ ਤੇ ਨਾ ਲਾਓ, ਕਿਉਂਕਿ ਉੱਥੇ ਜਿਹੜੀ ਇੱਕਦਮ ਜਿਹੜੀ ਫਸਲ ਦੇ ਵਿੱਚ ਆ ਤੱਤਾਂ ਦੀ ਅਪਟੇਕ ਹੈ ਉਹ ਰੁਕ ਜਾਣੀ ਹੈ ਤੇ ਫਸਲ ਨੇ ਤੁਹਾਡੀ ਨੇ ਸਟ੍ਰੈਸ ਦੇ ਵਿੱਚ ਜਾਣਾ। ਤੇ ਜੇ ਤੁਹਾਡੇ ਬਾਕੀ ਪਾਣੀ ਹੈ, ਪਾਣੀ ਫਸਲ ਨੂੰ ਜਿਹੜਾ ਆਪਾਂ ਹਲਕਾ ਲਾਉਣਾ, ਹਲਕਾ ਲਾਉਣਾ ਕਿਵੇਂ? ਕਿਉਂਕਿ ਹਰ ਇੱਕ ਦੇ ਖੇਤ ਭਰਾ ਦੇ ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਆਪਣੇ ਕੋਲ ਜੇ 10 ਕਿੱਲੇ ਵਾਹਣ ਹੈ ਤੇ 10 ਕਿੱਲੇ ਜਿਹੜੇ ਇੱਕੋ ਲੈਵਲ ਹੈ। ਆਪਣੇ ਪਾਣੀ ਦੀ ਮੈਨੇਜਮੈਂਟ ਇਸ ਹਿਸਾਬ ਨਾਲ ਕਰੋ ਵੀ ਆਪਣਾ ਖੇਤ ਚਾਹੇ 1 ਜਾਂ 2 ਇੰਚ ਉੱਚਾ ਹੈ, ਆਪਾਂ ਪਹਿਲਾਂ ਉੱਚੇ ਖੇਤਾਂ ਨੂੰ ਪਾਣੀ ਲਾਈਏ, ਉਹਦੇ ਤੋਂ ਬਾਅਦ ਜਿਹੜੇ ਉੱਚੇ ਖੇਤਾਂ ਦਾ ਪਾਣੀ ਆਪਾਂ ਨੀਵੇਂ ਖੇਤਾਂ ਦੇ ਵਿੱਚ ਤਾਰ ਦਈਏ ਤੇ ਉਹਦੇ ਨਾਲ ਆਪਾਂ ਜਿਹੜੀ ਮੈਨੇਜਮੈਂਟ ਆਪਾਂ ਪਾਣੀ ਦੀ ਸਹੀ ਕਰ ਸਕਦੇ ਹਾਂ। ਤੇ ਪਹਿਲਾ ਪਾਣੀ ਜਿਹੜਾ ਆਪਾਂ ਕੋਸ਼ਿਸ਼ ਕਰਨੀ ਵੀ ਜਿੰਨਾ ਹਲਕਾ ਲਾ ਸਕੀਏ ਉਨਾ ਵਧੀਆ। ਪਰ ਕਈ ਵੀਰਾਂ ਦੇ ਕੀ ਆ ਵੀ ਖੇਤ ਜਿਹੜੇ ਆਮ ਨਾਲੋਂ ਡੂੰਘੇ ਆ ਜਾਂ ਮਿੱਟੀ ਚੱਕੀ ਆ ਜਾਂ ਵਾਹਣ ਵੈਸੇ ਹੀ ਨੀਵੇਂ ਆ ਤੇ ਫੁੱਟ ਫੁੱਟ ਜਿੱਥੋਂ ਪਾਣੀ ਬਾਹਰ ਨਹੀਂ ਨਿਕਲਦਾ, ਉੱਥੇ ਪਾਣੀ ਜਿਹੜਾ ਲਗਾਤਾਰ ਆਪਣਾ ਖੜ੍ਹਾ ਵੀ ਰਹਿੰਦਾ ਖੇਤ ਦੇ ਵਿੱਚ, ਤਕਰੀਬਨ 3-3, 4-4 ਦਿਨ ਜਿਹੜਾ ਪਾਣੀ ਜੀਰਦਾ ਨਹੀਂ ਹੈਗਾ। ਉੱਥੇ ਆਪਾਂ ਕਰਨਾ ਕੀ ਆ ਵੀ ਉੱਥੇ ਆਪਾਂ ਜਦੋਂ ਪਾਣੀ ਲਾਉਣਾ ਕਣਕ ਨੂੰ, ਪਾਣੀ ਲਾਉਣ ਤੋਂ 2 ਜਾਂ 3 ਦਿਨ ਪਹਿਲਾਂ ਉਹਦੇ ਤੇ ਕੋਸ਼ਿਸ਼ ਕਰੋ ਵੀ ਆਪਾਂ ਮੈਗਨੀਜ਼ ਸਲਫੇਟ ਦੀ ਜਿਹੜੀ ਸਪਰੇਅ ਆ ਆਪਾਂ ਉਹ ਕਰ ਦਈਏ। ਉਹਦੇ ਨਾਲ ਆਪਣੀ ਜਿਹੜੀ ਫਸਲ ਹੈ, ਫਸਲ ਆਪਣੀ ਸਟ੍ਰੈਸ 'ਚ ਨਹੀਂ ਜਾਊਗੀ ਤੇ ਫਸਲ ਜਿਹੜੀ ਵਧੀਆ ਖੜ੍ਹੀ ਰਹੂਗੀ ਤੇ ਆਪਣਾ ਜਿਹੜਾ ਰਿਜ਼ਲਟ ਹੈ ਪਾਣੀ ਦਾ ਵੀ ਆਪਾਂ ਨੂੰ ਵਧੀਆ ਮਿਲ ਜੂਗਾ। ਜਿਹੜਾ ਪਾਣੀ ਖੜ੍ਹਨ ਨਾਲ ਨੁਕਸਾਨ ਹੋਣਾ ਆਪਣਾ, ਉਹਦੇ ਤੋਂ ਵੀ ਜਿਹੜਾ ਬਚਾਓ ਹੋ ਜੂਗਾ। ਉੱਥੇ ਕੋਸ਼ਿਸ਼ ਕਰੋ ਵੀ ਜਿਹੜੇ ਡੂੰਘੇ ਵਾਹਣ ਆ, ਜਿੱਥੇ ਪਾਣੀ ਲੰਬਾ ਸਮਾਂ ਖੜ੍ਹਾ ਰਹਿੰਦਾ, ਉੱਥੇ ਆਪਾਂ ਮੈਗਨੀਜ਼ ਸਲਫੇਟ ਦੀ ਜਿਹੜੀ ਸਪਰੇਅ ਹੈ ਉਹ ਪਾਣੀ ਲਾਉਣ ਤੋਂ 1 ਜਾਂ 2 ਦਿਨ ਪਹਿਲਾਂ ਕਰ ਦਈਏ। ਦੇਖੋ, ਕਹਿਣ ਦਾ ਮਤਲਬ ਵੀ ਖੇਚਲ ਤਾਂ ਕੋਈ ਬਹੁਤੀ ਨਹੀਂ ਹੈਗੀ, ਬਸ ਟਾਈਮ ਦੀ ਆ। ਜੇ ਆਪਾਂ ਮਨ ਦੇ ਵਿੱਚ ਧਾਰ ਲਿਆ, ਆਪਾਂ ਕੁਛ ਵੀ ਕਰ ਸਕਦੇ ਹਾਂ, ਕਿਉਂਕਿ ਆਪਣੀ ਜਿੱਦਾਂ ਜਿਹੜੀ ਫਸਲ ਹੁੰਦੀ ਆ ਕਿ 6 ਮਹੀਨੇ ਦੀ ਫਸਲ ਹੁੰਦੀ ਆ, ਆਪਾਂ ਜਿਹੜੀ ਸਟਾਰਟਿੰਗ ਦੇ ਵਿੱਚ ਜੇ ਮੈਨੇਜਮੈਂਟ ਇਹਦੀ ਵਧੀਆ ਕਰ ਲਈ, ਵਧੀਆ ਸਾਂਭ ਸੰਭਾਲ ਕਰ ਲਈ ਆਪਾਂ, ਜਿਹੜਾ ਫਿਰ ਲਾਸਟ ਦੇ ਵਿੱਚ ਆਪਾਂ ਨੂੰ ਜਿਹੜਾ ਨੁਕਸਾਨ ਝੱਲਣ ਤੋਂ ਬਚਾਅ ਹੋ ਜਾਂਦਾ। ਬਾਕੀ ਜਿੱਦਾਂ ਆਪਾਂ ਕਹਿੰਦੇ ਵੀ ਜਿਹੜਾ ਸਪਰੇਆਂ ਮਗਰ ਲੱਗ ਲੱਗ ਕੇ 15-15 ਦਿਨ ਬਾਅਦ ਪਾਣੀ ਲਾਈ ਜਾਂਦੇ, ਦੇਖੋ ਉਹਨਾਂ ਨੂੰ ਦੁਕਾਨਦਾਰਾਂ ਨੂੰ ਆਪਣੇ ਪੈਸੇ ਵੱਟਣ ਤੱਕ ਮਤਲਬ ਤੇ ਕੰਪਨੀ ਨੂੰ ਆਪਣੀ ਚੀਜ਼ ਸੌਦਾ ਵੇਚਣ ਤੱਕ, ਸੋ ਖੇਤ ਤੱਕ ਮਤਲਬ ਤੁਹਾਨੂੰ ਹੈ। ਖੇਤ ਦੇ ਵਿੱਚ ਤੁਸੀਂ ਆਪਣਾ ਦੇਖਣਾ ਵੀ ਤੁਹਾਡੀ ਫਸਲ ਪਾਣੀ ਦੇ ਲਾਇਕ ਹੈਗੀ ਆ ਜਾਂ ਹਲੇ ਨਹੀਂ ਹੈਗੀ। ਜੇ ਤੁਹਾਡੇ ਫਸਲ ਹਲਕੀ ਹੈ, ਕਣਕ ਹਲੇ ਜੰਮ ਰਹੀ ਹੈ ਜਾਂ ਥੋੜ੍ਹੇ ਦਿਨਾਂ ਦੀ ਨਿਕਲੀ ਆ ਬਾਹਰ, ਤਾਂ ਉੱਥੇ ਤੁਸੀਂ ਜਿਹੜਾ ਪਾਣੀ ਨਾ ਲਾਓ। ਬੇਸ਼ੱਕ ਤੁਹਾਡੇ 15-16 ਦਿਨ ਹੋ ਗਏ, ਤੁਸੀਂ ਸਪਰੇਅ ਦਾ ਧਿਆਨ ਛੱਡ ਕੇ, ਸਪਰੇਅ ਤੁਸੀਂ ਕਰ ਲਈ, ਠੀਕ ਆ, ਉਹਦਾ ਧਿਆਨ ਛੱਡ ਕੇ ਤੁਸੀਂ ਪਹਿਲਾਂ ਫਸਲ ਦੇਖੋ ਵੀ ਜੇ ਤੁਹਾਡੀ ਫਸਲ ਪਾਣੀ ਸਹਾਰਨ ਦੇ ਲਾਇਕ ਹੈਗੀ ਆ ਤਾਂ ਤੁਸੀਂ ਪਾਣੀ ਲਾਓ। ਹੁਣ ਬਹੁਤ ਬੰਦੇ ਮੈਂ ਦੇਖਿਆ ਵੀ ਆਪਣੇ ਨਾਲ ਦੀ ਨਾਲ ਜਿਹੜੇ ਪਾਣੀ ਲਾਈ ਜਾਂਦੇ ਆ। ਫਿਰ ਮੁੜ ਕੇ ਕੀ ਹੁੰਦਾ ਵੀ ਜਦੋਂ ਵੀ ਜਿੰਨੀਆਂ ਵੀਡੀਓ ਭਰਾ ਆਪਣੇ ਪਾਉਂਦੇ, ਸਾਰੇ ਆਪੋ ਆਪਣੀ ਜਾਣਕਾਰੀ ਚਲੋ ਵਧੀਆ ਦਿੰਦੇ ਆ, ਪਰ ਉੱਥੇ ਕਮੈਂਟ ਪੜ੍ਹੀ ਦੇ ਕਮੈਂਟ ਹੁੰਦੇ ਵੀ ਬਾਈ ਸਾਡੀ ਫਸਲ ਪੀਲੀ ਪੈ ਗਈ ਜਾਂ ਤੱਗੀਆਂ ਦੇ ਵਿੱਚ ਪੀਲੀ ਪੈ ਗਈ ਜਾਂ ਸਾਡੀ ਫਸਲ ਸਾਰੀ ਉਹ ਪੀਲੀ ਪੈ ਗਈ, ਹੁਣ ਇਹਦੇ ਵਿੱਚ ਕੀ ਪਾਈਏ? ਦੇਖੋ, ਬਾਅਦ ਚੋਂ ਜੇ ਆਪਾਂ ਪਾਉਣ ਪਵਾਉਣ ਬਾਰੇ ਸੋਚਣਾ, ਉਹਦੇ 'ਚ ਆਪਾਂ ਪਹਿਲਾਂ ਹੀ ਥੋੜ੍ਹਾ ਜਿਹਾ ਦਿਮਾਗ ਵਰਤ ਲਈਏ ਤਾਂ ਆਪਾਂ ਨੂੰ ਉਸ ਲੈਵਲ ਤੱਕ ਜਾਣ ਦੀ ਲੋੜ ਹੀ ਨਹੀਂ ਪੈਂਦੀ ਵੀ ਆਪਾਂ ਫਸਲ ਦੇ ਵਿੱਚ ਜਿਹੜੀਆਂ ਵਾਧੂ ਚੀਜ਼ਾਂ, ਪ੍ਰੋਡਕਟ ਜਾਂ ਵਾਧੂ ਦੇ ਪਾਈਏ, ਕਿਉਂਕਿ ਆਪਾਂ ਨੁਕਸਾਨ ਤੋਂ ਬਚਾਅ ਜਿਹੜਾ ਪਹਿਲੇ ਪਾਣੀ ਸਮੇਂ ਕਰਨਾ ਹੁੰਦਾ। ਜਦੋਂ ਦੂਜਾ ਪਾਣੀ ਆਪਾਂ ਫਸਲ ਨੂੰ ਲਾਉਂਦੇ ਹਾਂ, ਕਣਕ ਨੂੰ ਲਾਉਂਦੇ ਹਾਂ, ਉਦੋਂ ਜਿਹੜੀ ਹੈ ਕਣਕ ਦੀਆਂ ਜੜ੍ਹਾਂ ਏ, ਉਹ ਆਪਣੀ ਵਿਕਾਸ ਆ ਜਿਹੜਾ ਉਹਨਾਂ ਦਾ ਵਾਧਾ ਵਿਕਾਸ ਤਕਰੀਬਨ 40-50% ਹੋ ਜਾਂਦਾ। ਉਦੋਂ ਜਿਹੜਾ ਇੰਨਾ ਫਸਲ 'ਤੇ ਫਰਕ ਨਹੀਂ ਪੈਂਦਾ। ਜਦੋਂ ਦੂਜਾ ਪਾਣੀ ਲਾਉਂਦੇ ਹਾਂ, ਉਦੋਂ ਤੱਕ ਇੱਕ ਅੱਧੀ ਹਲਕੀ ਫੁਲਕੀ ਚਲੋ ਬਾਰਿਸ਼ ਵੀ ਹੋ ਜਾਂਦੀ ਹੈ। ਮੇਨ ਗੱਲ ਆ ਵੀ ਆਪਣੇ ਪਹਿਲੇ ਪਾਣੀ ਦੀ, ਪਹਿਲਾ ਪਾਣੀ ਦਾ ਆਪਾਂ ਸਹੀ ਸਮਾਂ ਜਿਹੜਾ ਤੁਹਾਨੂੰ ਫੇਰ ਦੱਸ ਦਿੰਦੇ ਆ। ਜੇ ਅਕਤੂਬਰ ਦੇ ਵਿੱਚ ਕਣਕਾਂ ਬੀਜੀਆਂ, ਆਪਾਂ 20 ਤੋਂ 25 ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਲਾ ਸਕਦੇ। ਜੇ ਕਣਕ ਨਵੰਬਰ ਦੇ ਵਿੱਚ ਬੀਜੀ ਆ, ਵਧੀਆ ਗਿੱਲ ਦੇ ਵਿੱਚ ਬੀਜੀ ਆ, ਤਾਂ ਉੱਥੇ ਘੱਟੋ ਘੱਟ ਪਾਣੀ 30 ਤੋਂ 35 ਦਿਨ ਤੇ ਲਾਓ। ਜੇ ਤੁਸੀਂ ਫਸਲ ਦਾ ਵਧੀਆ, ਕਹਿਣ ਦਾ ਮਤਲਬ ਵੀ ਫਸਲ ਤੁਹਾਡੀ ਪੂਰੀ ਘੈਂਟ ਹੋਵੇ, ਟੌਪ ਦੀ ਹੋਵੇ, ਠੀਕ ਹੈ। ਤੇ ਬਾਕੀ ਮੇਰਾ ਵੀਰ ਵੀਡੀਓ ਹੋ ਜਾਣੀ ਲੰਬੀ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.